ਤਾਂ ਕੈਨੇਡਾ ਤੋਂ ਇੱਕ ਵਾਰ ਫੇਰ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇੱਕ ਪੰਜਾਬੀ ਨੌਜਵਾਨ ਦੀ ਮੌਤ ਕੈਨੇਡਾ ਦੇ ਵਿੱਚ ਹੋਈ ਹੈ। ਕੈਨੇਡਾ ਤੋਂ ਲਗਾਤਾਰ ਹੀ ਪੰਜਾਬੀ ਨੌਜਵਾਨਾਂ ਦੀ ਮੌਤ ਹੋਣ ਦੀ ਜੋ ਖਬਰ ਹੈ ਸਾਹਮਣੇ ਆ ਰਹੀ ਹੈ। ਮੌਤ ਦੀਆਂ ਖਬਰਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਅ, ਬੀਤੇ ਦਿਨ ਵੀ ਇੱਕ ਖਬਰ ਸਾਹਮਣੇ ਆਈ ਸੀ ਤੇ ਅੱਜ ਅ, ਨੌਜਵਾਨ ਸਤਪਾਲ ਸਿੰਘ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਵੱਡੇ ਸਵਾਲ ਵੀ ਖੜੇ ਹੁੰਦੇ ਨੇ। ਕੈਨੇਡਾ ਦੇ ਵਿੱਚ ਇੱਕ ਵਾਰ ਫੇਰ ਪੰਜਾਬੀ ਨੌਜਵਾਨ ਦੀ ਮੌਤ ਹੋਈ ਹੈ। ਤਾਂ ਇਹ ਨੌਜਵਾਨ ਜਿਹੜਾ ਆ ਤਰਨਤਾਰਨ ਦੇ ਪਿੰਡ ਪੰਡੋਰੀ ਰਣ ਸਿੰਘ ਦਾ ਰਹਿਣ ਵਾਲਾ ਸੀ ਤੇ ਚੌਵੀ ਸਾਲ ਦਾ ਸੀ ਅਤੇ ਅ, ਭੇਦ ਭਰੇ ਹਾਲਾਤਾਂ ਦੇ ਵਿੱਚ ਕੈਨੇਡਾ 'ਚ ਮੌਤ ਹੋਈ ਹੈ। ਮ੍ਰਿਤਕ ਦੀ ਜੋ ਲਾਸ਼ ਹੈ ਉਹ ਇੱਕ ਕਾਰ ਦੇ ਵਿੱਚੋਂ ਮਿਲੀ ਹੈ। ਸਤਪਾਲ ਸਿੰਘ ਦੀ ਮੌਤ ਦੀ ਖਬਰ ਸੁਣ ਕੇ ਪਿੱਛੇ ਅ, ਪਰਿਵਾਰ ਜਿਹੜਾ ਆ ਗਹਿਰੇ ਸਦਮੇ ਦੇ ਵਿੱਚ ਹੈ। ਅ, ਸਤਪਾਲ ਸਿੰਘ ਢਾਈ ਸਾਲ ਪਹਿਲਾਂ ਹੀ ਸਟੱਡੀ ਵੀਜ਼ੇ ਤੇ ਕੈਨੇਡਾ ਗਿਆ ਸੀ। ਇੱਕ ਚੰਗੇ ਭਵਿੱਖ ਦੇ ਵਾਸਤੇ ਅ, ਮਾਪਿਆਂ ਨੇ ਚਾਈ ਚਾਈ ਅ, ਕੈਨੇਡਾ ਤੋਰਿਆ ਸੀ ਸਤਪਾਲ ਸਿੰਘ ਨੂੰ, ਪਰ ਨਹੀਂ ਪਤਾ ਸੀ ਕਿ ਉਸ ਤੋਂ ਬਾਅਦ ਕਦੀ ਵੀ ਅ, ਮਿਲਾਪ ਜਿਹੜਾ ਨਹੀਂ ਹੋਵੇਗਾ, ਕਦੀ ਮਿਲ ਨਹੀਂ ਸਕਣਗੇ। ਤੇ ਅੱਜ ਅ, ਦੁਖਦਾਈ ਖਬਰ ਸੁਣ ਕੇ ਪਰਿਵਾਰ ਜਿਹੜਾ ਹੈ ਕਿਤੇ ਨਾ ਕਿਤੇ ਗਹਿਰੇ ਅ, ਸਦਮੇ ਦੇ ਵਿੱਚ ਵੀ ਹੈ। ਵਿਨੀਪੈਗ ਦੇ ਵਿੱਚ ਰਹਿ ਰਿਹਾ ਸੀ ਤੇ ਪੜ੍ਹਾਈ ਦੇ ਨਾਲ-ਨਾਲ ਅ, ਕੰਮ ਵੀ ਕਰਦਾ ਸੀ ਮ੍ਰਿਤਕ ਸਤਪਾਲ ਸਿੰਘ। ਤਾਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਤਪਾਲ ਦੇ ਪਿਤਾ ਦੀ ਛੋਟੇ ਹੁੰਦਿਆਂ ਹੀ ਮੌਤ ਹੋ ਗਈ ਸੀ। ਜਦੋਂ ਸਤਪਾਲ ਸਿੰਘ ਛੋਟਾ ਸੀ ਤਾਂ ਪਿਤਾ ਦਾ ਸਾਇਆ ਵੀ ਸਿਰ ਤੋਂ ਉੱਠ ਗਿਆ ਸੀ। ਪਰਿਵਾਰ ਨੇ ਬੜੀ ਮੁਸ਼ਕਲ ਦੇ ਨਾਲ ਇਸ ਨੂੰ ਪਾਲਿਆ ਤੇ ਸੁਨਹਿਰੇ ਭਵਿੱਖ ਦੇ ਵਾਸਤੇ ਕਰਜ਼ਾ ਚੁੱਕ ਕੇ ਵਿਦੇਸ਼ ਭੇਜਿਆ ਸੀ ਤੇ ਹੁਣ ਉਸ ਦੀ ਭੇਦ ਭਰੇ ਹਾਲਾਤ ਦੇ ਵਿੱਚ ਮੌਤ ਹੋਣ ਦੀ ਸੂਚਨਾ ਸੁਣ ਕੇ ਪਰਿਵਾਰ ਜਿਹੜਾ ਆ ਉਹ ਸਦਮੇ ਦੇ ਵਿੱਚ ਹੈ। ਤੇ ਇੱਥੇ ਹੀ ਪਰਿਵਾਰ ਇੱਕ ਭਾਰਤ ਸਰਕਾਰ ਨੂੰ ਬੇਨਤੀ ਵੀ ਕਰ ਰਿਹਾ, ਅਪੀਲ ਕਰ ਰਿਹਾ ਕਿ ਉਸ ਦੇ ਪੁੱਤ ਦੀ ਲਾਸ਼ ਜਿਹੜੀ ਹੈ ਉਹ ਸਰਕਾਰ ਮੰਗਵਾ ਦੇਵੇ ਤਾਂ ਕਿ ਉਸ ਦੇ ਪੁੱਤ ਦੀ ਅ, ਜਿਹੜੀ ਅੰਤਿਮ ਦੇਹ ਹੈ ਜਾਂ ਉਸ ਦੀ ਮ੍ਰਿਤਕ ਦੇਹ ਹੈ ਉਸ ਦਾ ਉਸ ਅ, ਪਿੰਡ ਦੇ ਵਿੱਚ ਜਿਹੜਾ ਆ ਅ, ਸੰਸਕਾਰ ਕਰ ਸਕਣ ਜਿੱਥੋਂ ਦਾ ਉਹ ਜੰਮਪਲ ਸੀ। ਉਸ ਦੇ ਅੰਤਿਮ ਦਰਸ਼ਨ ਜਿਹੜਾ ਪਰਿਵਾਰ ਚਾਹੁੰਦਾ ਹੈ। ਤੇ ਕਿਤੇ ਨਾ ਕਿਤੇ ਅ, ਸਰਕਾਰਾਂ ਨੂੰ ਗੁਹਾਰ ਵੀ ਲਗਾਈ ਜਾ ਰਹੀ ਹੈ ਕਿ ਕੈਨੇਡਾ ਤੋਂ ਉਸ ਦੇ ਅ, ਪੁੱਤਰ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਪੰਜਾਬ ਵਾਪਸ ਲਿਆਉਣ ਦੇ ਵਿੱਚ ਸਰਕਾਰ ਉਹਨਾਂ ਦੀ ਮਦਦ ਕਰੇ। ਇੱਕ ਬੇਹੱਦ ਮੰਦਭਾਗੀ ਖਬਰ ਜਿਹੜੀ ਹੈ ਕੈਨੇਡਾ ਦੇ ਵਿੱਚ ਵਾਪਰੀ ਹੈ। ਪੰਜਾਬੀ ਨੌਜਵਾਨ ਦਾ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਣਾ ਕਿਤੇ ਨਾ ਕਿਤੇ ਅ, ਵੱਡੇ ਸਵਾਲ ਵੀ ਜਿਹੜੇ ਨੇ ਉਹ ਖੜੇ ਕਰ ਰਿਹਾ ਹੈ।
ਨਾ ਨਾ ਜੀ ਤੁਹਾਡਾ ਜੀ?
ਸਤਪਾਲ ਸਿੰਘ, ਮੇਰਾ ਨਾਂ ਸਰਬਜੀਤ ਕੌਰ।
ਤੇ ਕੌਣ?
ਕੀ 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 ਗੱਲਬਾਤ ਹੋਈ ਉੱਥੇ, ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਤੇ ਮੌਤ ਦਾ ਹੀ ਪਤਾ ਲੱਗਾ, ਹੋਰ ਸਾਨੂੰ ਕੁਝ ਨਹੀਂ ਪਤਾ ਲੱਗਾ। ਅਸੀਂ ਤੇ ਇਹੋ ਹੀ ਆਨੇ ਆ ਵੀ ਸੈਂਟਰ ਵੀ ਕਰੇ, ਭਾਰਤ ਸਰਕਾਰ ਵੀ ਸਾਡਾ ਮਦਦ ਕਰੇ, ਸਾਡਾ ਬੇਟਾ ਇੱਥੇ ਆ ਜਾਏ ਤੇ ਅਸੀਂ ਆਪਣੀ ਹੱਥੀਂ ਸਭ ਕੁਝ ਕਰ ਲਈਏ।
ਕਿੰਨੀ ਕਿਸ ਤਰ੍ਹਾਂ ਪਾਲਿਆ ਤੁਸੀਂ ਬੱਚੇ ਨੂੰ?
ਬੜੀ ਮੁਸ਼ਕਲ ਪਾਲਿਆ ਸੀ। ਦਾਦੇ ਦੀ ਵੀ ਪਿਛਲੇ ਸਾਲ ਡੈਥ ਹੋ ਗਈ।
ਦਾਦੀ ਤੇ ਉਦੋਂ ਹੀ ਮੁੱਕ ਗਈ ਛੇਤੀ ਬਾਅਦ, ਜਦੋਂ ਇਹਨਾਂ ਦੇ ਪਾਪਾ ਦੀ ਮੌਤ ਹੋਈ ਸੀ।
ਕੀ ਨਾਂ ਸੀ ਵੀਰ ਦਾ ਜਿਹੜਾ ਬਾਹਰ ਗਿਆ?
ਸਤਪਾਲ ਸਿੰਘ।
ਹੂੰ।
ਹਾਂਜੀ, ਇਹੋ ਹੀ ਆ ਵੀ ਹੱਥ ਹੀ ਜੋੜਨ ਵਾਲੀ ਗੱਲ ਆ, ਹੱਥ ਜੋੜ ਕੇ ਬੇਨਤੀ ਆ ਵੀ ਮਹਾਰਾਜ ਇਹ ਨ- ਬੇਟਾ ਸਾਡਾ ਇੱਕ ਵਾਰੀ ਸਾਨੂੰ ਮੂੰਹ ਵੇਖ ਲਈਏ ਅਸੀਂ ਉਹਦਾ, ਤੁਹਾਨੂੰ ਇੱਥੇ ਜ਼ਰੂਰ ਲੈ ਕੇ ਆਉਣ।
ਲਖਵਿੰਦਰ ਸਿੰਘ ਆ। ਮੈਂ ਉਹਦਾ ਮੇਰਾ ਮੇਰਾ ਭਤੀਜਾ ਲੱਗਦਾ, ਮੈਂ ਤਾਇਆ ਹੀ ਲੱਗਦਾ ਆ ਉਹਦਾ। ਛ- ਛੋਟੀ ਉਮਰ ਜੀ ਉਹਦਾ ਫਾਦਰ ਦੀ ਡੈਥ ਹੋ ਗਈ ਸੀ। ਛੋਟੇ ਹਾਂ ਹੀ ਬੱਚੇ ਪਾਲੇ, ਜਵਾਨ ਹੋਏ। ਇਸ ਤਰ੍ਹਾਂ ਹੀ ਘਰ ਦੇ ਹਾਲਾਤ ਕਰਕੇ ਬ- ਕਰਜ਼ਾ ਕੁਰਜ਼ਾ ਚੁੱਕ ਕੇ ਉਹਨੂੰ ਬਾਹਰ ਘੱਲਿਆ ਸੀ। ਪੜ੍ਹਾਈ ਚੰਗੀ ਸੀ ਉਹਦੀ ਤੇ ਆਖਿਆ ਵੀ ਚਲੋ ਮਹਾਰਾਜ ਚੰਗੇ ਹਾਲਾਤ ਆਉਣਗੇ, ਕਰੂਗਾ ਕਮਾਈ ਜਾ ਕੇ।
ਇੱਕ ਮਿੰਟ, ਕੀ ਹੋਇਆ ਉੱਥੇ, ਕੀ ਗੱਲਬਾਤ ਹੋਈ ਹੈ?
ਸਾ ਉੱਥੇ ਸਾਨੂੰ ਮਿਲੇ ਇਸ ਤਰ੍ਹਾਂ ਹੀ ਸਵੇਰੇ ਤੜਕੇ ਫੋਨ ਆਇਆ ਵੀ ਗੱਡੀ 'ਚ ਡੈੱਡ ਬੋਡੀ ਦੀ ਖਬਰ ਮਿਲੀ ਆ। ਭੇਤ ਪਤੀ ਹਾਲ 'ਚ ਪਤਾ ਨਹੀਂ ਜੀ ਕੀ ਹੋਇਆ ਕੀ ਨਹੀਂ ਹੋਇਆ, ਉਹਦੀ ਸਾਰੇ ਸਾਨੂੰ ਜਾਣਕਾਰੀ ਚਾਹੀਦੀ ਆ। ਭਾਰਤ ਸਰਕਾਰ, ਪੰਜਾਬ ਸਰਕਾਰ ਦਵੇ ਸਾਨੂੰ।
ਕੀ ਨਾਂ ਜੀ ਵੀਰ ਦਾ?
ਵੀਰ ਦਾ ਨਾਂ ਸਤਪਾਲ ਸਿੰਘ।
ਅੱਛਾ।
ਹਾਂਜੀ।
ਤੇ ਹੁਣ ਕੀ ਤੁਸੀਂ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਡੇ ਇੱਥੇ ਆਉਣਾ ਚਾਹੀਦੀ ਬੋਡੀ, ਅਸੀਂ ਆਪਣੇ ਹੱਥੀਂ ਉਹਦਾ ਸੰਸਕਾਰ ਕਰੀਏ, ਜਲਦੀ ਤੋਂ ਜਲਦੀ ਆਵੇ, ਇਹੋ ਹੀ ਚਾਹੁੰਦੇ।
ਤੇ ਕਿੰਨੀ ਕਿੰਨੀ ਦੇਰ ਹੋ ਗਈ ਵੀਰ ਨੂੰ ਗਏ ਨੂੰ?
ਵੀਰ ਨੂੰ ਕੀ ਜੇ ਢਾਈ ਸਾਲ ਹੋ ਗਏ ਗਏ ਨੂੰ।
ਹੂੰ।
ਸਟੱਡੀ ਵੀਜ਼ੇ ਤੇ ਗਿਆ ਸੀ। ਆਪਣੀ ਸਾਲ ਦੀ ਪੜ੍ਹਾਈ ਪੜ੍ਹਾਈ ਵੀ ਕਰ ਲਈ ਉਹਨੇ ਆਪਣਾ। ਅਹ ਹਾਂਜੀ, ਕੰਮ ਕਰਨਾ ਸ਼ੁਰੂ ਕੀਤਾ ਸੀ।
ਹਾਲੇ ਕੰਮ ਕਰਨਾ ਸ਼ੁਰੂ ਕੀਤਾ? ਠੀਕ।
ਹਾਂ ਜੀ।
ਠੀਕ।